ਆ ਜਿਹੜੇ ਮੋਰੇ ਆ ਹਨਾ, ਇਹਨਾਂ ਦੇ ਵਿੱਚ ਦੀ ਪਾਣੀ ਆਊਗਾ ਤੇ ਐਂ ਹੱਥ ਤੇ ਇਹ ਚੜ ਜਾਣਾ ਤੇ ਇੱਥੋਂ ਦੀ ਪਾਈਪ ਲੱਗ ਜਾਣੀ ਹੈ।
ਹਾਂਜੀ ਹਾਂਜੀ, ਹਾਂਜੀ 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 ਹਾਂਜੀ
ਠੀਕ ਹੈ ਜੀ, ਇਹ ਬਹੁਤ ਵਧੀਆ ਚੀਜ਼ ਲੱਗੀ ਮੈਨੂੰ।
ਹਾਂਜੀ।
ਇਹਦੀ ਕੀ ਕੀਮਤ ਹੈ ਵੀਰੇ?
ਇਹਦੀ 300 ਰੁਪਈਆ ਕੀਮਤ ਹੈ।
ਠੀਕ ਹੈ ਜੀ।
ਜਿਹੜਾ ਬੰਦਾ ਵੀਡੀਓ ਸ਼ੇਅਰ ਕਰਕੇ ਆਊਗਾ, 50 ਰੁਪਈਆ ਡਿਸਕਾਊਂਟ ਦਵਾਂਗੇ।
ਇਸ 'ਚ ਵੀ ਡਿਸਕਾਊਂਟ ਦੇਤਾ ਆਪਾਂ, ਹਰੇਕ ਕੁੱਲ ਚੀਜ਼ 'ਚ ਡਿਸਕਾਊਂਟ ਹੈ।
ਇਸ 'ਚ ਵੀ ਡਿਸਕਾਊਂਟ ਦਵਾਂਗੇ ਬਿਲਕੁਲ। 35,000 ਰੁਪਈਆ ਇਹਦਾ ਰੇਟ ਹੈ। ਜਿਹੜਾ ਬੰਦਾ ਤੁਹਾਡੀ ਵੀਡੀਓ ਸ਼ੇਅਰ ਕਰਕੇ ਆਊਗਾ, ਉਹਨਾਂ ਲਈ ਖਾਸ ਆਫਰ ਹੈ ਜੀ, ਉਹਨਾਂ ਨੂੰ 1000 ਰੁਪਈਆ ਡਿਸਕਾਊਂਟ ਦੇਵਾਂਗੇ।
ਠੀਕ ਹੈ ਜੀ। ਅੱਛਾ, ਇਹ 'ਚ ਵੀ ਆਪਾਂ ਡਿਸਕਾਊਂਟ ਦਵਾਂਗੇ।
ਇਹ 'ਚ ਵੀ ਡਿਸਕਾਊਂਟ ਦੇਵਾਂਗੇ।
ਤੇ ਇਹ ਕਿੰਨੇ HP ਦੀ ਹੈ ਜਿਹੜੀ ਇਹ ਮੋਟਰ ਹੈ?
ਇਹ 1 HP ਦੀ ਹੈ ਜੀ।
1 HP ਦੀ ਇਹ ਹੈ।
ਇਹਦੇ ਨਾਲ ਵੀ ਦੋ ਢੋਲਕੀਆਂ ਲੱਗੇ। ਇਹ 14,000 ਦਾ ਫੈਨ ਹੈ।
ਠੀਕ ਹੈ ਜੀ।
ਜਿਹੜਾ ਬੰਦਾ ਤੁਹਾਡੀ ਵੀਡੀਓ ਸ਼ੇਅਰ ਕਰਕੇ ਆਊਗਾ, 500 ਰੁਪਈਆ ਡਿਸਕਾਊਂਟ ਦੇਵਾਂਗੇ।
ਇਹਦੇ ਵਿੱਚ ਵੀ ਡਿਸਕਾਊਂਟ ਹੈ ਜੀ। ਜਿਹੜਾ ਬੰਦਾ ਵੀਡੀਓ ਸ਼ੇਅਰ ਕਰਕੇ ਆਊਗਾ 500 ਰੁਪਿਆ ਇਹਦੇ ਵਿੱਚ ਵੀ ਡਿਸਕਾਊਂਟ।
ਬਿਲਕੁਲ ਜੀ।
ਤੇ ਉਵੇਂ ਇਹਦੀ ਕੀਮਤ ਫਿਰ 13,500 ਰੁਪਿਆ ਰਹਿ ਜੂਗੀ।
13,500। ਹਾਂਜੀ ਹਾਂਜੀ।
ਤੇ ਇਹਦੇ ਕੀ ਮੋਟਰ ਕਿਹੜੀ ਹੈ, ਇਸ ਕਿੰਨੇ HP?
ਅੱਧੇ HP ਦੀ ਮੋਟਰ,
ਅੱਧੇ HP। ਤੇ ਇਹ ਕਿੰਨੇ ਕੁ ਉਵੇਂ ਹਵਾ ਕਿੰਨੀ ਕੁ ਪਸ਼ੂਆਂ ਨੂੰ?
45 ਫੁੱਟ ਹਵਾ ਜੀ ਇਹਦੀ, 33 ਇੰਚ ਦਾ ਚੌੜਾ ਹੈ, 33 ਇੰਚ ਦੀ ਚੌੜਾਈ।
45 ਫੁੱਟ ਹਵਾ ਜੀ। ਠੀਕ ਹੈ ਜੀ।
ਕਿਹੜੀ ਕੀਮਤ ਆ? 47,500 ਹੈ।
ਠੀਕ ਹੈ ਜੀ।
ਹਾਂਜੀ। ਤੇ ਜਿਹੜਾ ਵੀ ਬੰਦਾ ਤੁਹਾਡੀ ਵੀਡੀਓ ਸ਼ੇਅਰ ਕਰਕੇ ਆਊਗਾ, ਜਿਵੇਂ ਕਿ ਇਹਨਾਂ ਨੇ ਦੱਸਿਆ ਵੀ ਆਪਾਂ ਉਹਨਾਂ ਨੂੰ ਆਹ dip cup solution, post dip cup plus ਜਿਹੜਾ ਜਿੰਨਾ ਵੀ ਹੈਗਾ ਇਹ machine ਦਾ, ਜਿਹੜਾ 1000 ਰੁਪਏ ਦਾ machine ਦਾ ਸਮਾਨ ਹੈ, ਇਹ ਅਸੀਂ ਇਹਨੂੰ ਫ੍ਰੀ ਦੇਵਾਂਗੇ।
ਹੂੰ ਹੂੰ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਖੜੇ ਹਾਂ ਜੀ ਹਾਰਦਿਕ ਡੇਅਰੀ ਸੋਲਿਊਸ਼ਨ ਗੰਗਾਨਗਰ ਦੇ ਵਿੱਚ। ਤੇ ਜਿਵੇਂ ਤੁਹਾਨੂੰ ਨਾਮ ਤੋਂ ਹੀ ਪਤਾ ਲੱਗ ਗਿਆ ਹੋਣਾ ਵੀ ਇਹ ਜਿਹੜੀ ਸ਼ੋਪ ਹੈ, ਇੱਥੇ ਡੇਅਰੀ ਤੋਂ ਰਿਲੇਟਡ ਹਰੇਕ ਸਮਾਨ ਮਿਲ ਜਾਂਦਾ ਹੈ। ਤੇ ਬਾਈ ਜੀ ਹੋਰਾਂ ਦਾ ਕਹਿਣਾ ਵੀ ਆਪਣੀ ਜਿਹੜੀ ਸ਼ੋਪ ਆ, ਉੱਥੇ ਤੁਹਾਨੂੰ ਕੁਆਲਿਟੀ ਜ਼ਿਆਦਾ ਮਿਲੂਗੀ ਤੇ ਰੇਟ ਘੱਟ ਮਿਲੂਗਾ। ਇਹ ਤਾਂ ਆਪਾਂ ਬਾਈ ਜੀ ਨਾਲ ਆਪਾਂ ਗੱਲ ਕਰਾਂਗੇ, ਉੱਥੋਂ ਆਪਾਂ ਨੂੰ ਪਤਾ ਲੱਗ ਜਾਣਾ ਵੀ ਇਹਨਾਂ ਦਾ ਕੀ ਰੇਟ ਹੈ, ਕਿਹੋ ਜਿਹੀ ਇਹਨਾਂ ਕੋਲੇ ਕੁਆਲਿਟੀ ਹੈ। ਤੇ ਆਪਾਂ ਇਸ ਦੁਕਾਨ ਦੇ ਜਿਹੜੇ ਓਨਰ ਹੈ ਬਾਈ ਰਮਨ ਜੀ, ਇਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ ਤੇ ਵੇਖਾਂਗੇ ਵੀ ਇਹਨਾਂ ਕੋਲੇ ਕਿਹੜੇ-ਕਿਹੜੇ ਪ੍ਰੋਡਕਟ ਹੈ, ਕਿਹੜੀਆਂ-ਕਿਹੜੀਆਂ ਚੀਜ਼ਾਂ ਡੇਅਰੀ ਦੇ ਰਿਲੇਟਡ ਹਨਾ, ਜਿਹੜੀਆਂ ਇੱਕ ਕਿਸਾਨ ਨੂੰ ਚਾਹੀਦੀਆਂ ਹੁੰਦੀਆਂ। ਤੇ ਸਭ ਤੋਂ ਪਹਿਲਾਂ ਤਾਂ ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਆਪਣੀ ਜਿਹੜੀ ਇਹ ਸ਼ੋਪ ਹੈ, ਇਹਦੀ ਪ੍ਰੋਪਰ ਲੋਕੇਸ਼ਨ ਕੀ ਆ?
ਸਭ ਤੋਂ ਪਹਿਲਾਂ ਮੈਂ ਰਾਜਸਥਾਨ ਦੇ ਜਿੰਨੇ ਵੀ farmer ਹੈ, ਉਹਨਾਂ ਦਾ ਮੈਂ welcome ਕਰਦਾ ਜੀ ਸਾਡੀ ਸ਼ਾਪ ਤੇ। ਸਾਡੀ ਸ਼ਾਪ ਜਿਹੜੀ ਹੈਗੀ ਹੈ, ਇਹ ਬੱਸ ਸਟੈਂਡ ਤੋਂ 1.5 ਕਿਲੋਮੀਟਰ ਦੂਰ ਪਦਮਪੁਰ ਰੋਡ ਦੇ ਉੱਤੇ ਅੰਬਿਕਾ ਸਿਟੀ ਦੀ ਬਾਹਰ ਜਿਹੜੀ ਮਾਰਕੀਟ ਹੈ, 47 ਨੰਬਰ ਸ਼ਾਪ ਹੈ, ਸਭ ਤੋਂ ਅਖੀਰਲੀ ਸ਼ਾਪ ਹੈ।
ਹਾਂਜੀ,
ਤੇ ਜੇ ਆਪਾਂ ਪਦਮਪੁਰੋਂ ਵਾਲੇ ਪਾਸਿਓਂ ਗੰਗਾਨਗਰ ਨੂੰ ਆਈਏ ਤਾਂ ਪਹਿਲੀ ਸ਼ਾਪ ਆਉਂਦੀ ਹੈ ਇਹ, ਜਿਹੜੀ 47 ਨੰਬਰ ਸ਼ਾਪ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ। ਤੇ ਆਪਾਂ ਜਿਵੇਂ ਗੱਲ ਕਰਕੇ ਹਟਿਆ ਨਾ ਵੀ ਆਪਣੀ ਜਿਹੜੀ ਸ਼ੋਪ ਹੈ A to Z ਇੱਥੇ ਡੇਅਰੀ ਦੇ ਰਿਲੇਟਡ ਸਮਾਨ ਮਿਲਦਾ ਹੈ, ਵੀ ਆਪਾਂ ਨੂੰ ਕਿਤੇ ਹੋਰ ਜਾਣ ਦੀ ਲੋੜ ਨਹੀਂ।
ਹਾਂਜੀ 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 ਹਾਂਜੀ।
ਤੇ ਆਪਾਂ ਕਿਹੜੀ ਚੀਜ਼ ਤੋਂ ਅੱਜ ਸ਼ੁਰੂਆਤ ਕਰਨੀ ਵੀ ਆਪਣੇ ਕੋਲੇ ਕਿਹੜੀਆਂ-ਕਿਹੜੀਆਂ ਚੀਜ਼ਾਂ, ਕਿਹੜੇ-ਕਿਹੜੇ ਪ੍ਰੋਡਕਟ ਮੌਜੂਦ ਹੈ ਇਸ ਟਾਈਮ ਆਪਣੇ ਕੋਲੇ?
ਦੇਖੋ ਜੀ, ਸਭ ਤੋਂ ਪਹਿਲਾਂ ਡੇਅਰੀ ਇੰਡਸਟਰੀ ਦੇ ਵਿੱਚ ਬਹੁਤ ਚੀਜ਼ਾਂ ਆ ਜਾਂਦੀਆਂ, ਪਰ ਜਿਹੜੀਆਂ ਅੱਜ ਦੀ ਮੇਨ ਲੋੜ ਹੈ ਕਿ ਚਵਾਈ ਦੇ ਵਿੱਚ ਦਿੱਕਤ ਆਉਂਦੀ ਹੈ, ਇਕੱਲਾ ਬੰਦਾ ਚਵਾਈ, ਇੰਨੀਆਂ ਗਾਵਾਂ ਦੀ ਚਵਾਈ ਨਹੀਂ ਕਰ ਪਾਉਂਦਾ, ਠੀਕ ਹੈ, ਤਾਂ ਮਸ਼ੀਨੀ ਯੁੱਗ ਹੈ, ਮਸ਼ੀਨੀ ਯੁੱਗ ਹੈ।
ਹੂੰ ਹੂੰ ਹਾਂਜੀ ਹਾਂਜੀ ਹਾਂਜੀ।
ਤੇ machine ਅੱਜ ਕੱਲ੍ਹ ਹਰੇਕ ਚੀਜ਼ ਨੇ ਬੰਦੇ ਨੂੰ, machine ਨੂੰ ਉਹਨੂੰ ਸਹੀ ਕਰਤਾ, ਮਤਲਬ ਉਹਨੂੰ ਉਹਦੀ ਜਿਹੜੀ ਮਿਹਨਤ ਕਰਨ ਦੀ ਪਾਵਰ ਹੈ ਉਹਨੂੰ 4 ਗੁਣਾ ਵਧਾਤਾ।
ਹੂੰ ਹਾਂਜੀ।
ਤੋਂ ਉਵੇਂ ਹੀ ਦੁੱਧ ਕੱਢਣ ਵਾਲੀਆਂ ਮਸ਼ੀਨਾਂ ਵੀ ਆਉਂਦੀਆਂ ਨੇ, ਠੀਕ ਹੈ।
ਹਾਂਜੀ।
ਰਾਜਸਥਾਨ ਦੇ ਵਿੱਚ ਪਹਿਲਾਂ ਮਸ਼ੀਨਾਂ ਦਾ ਕੰਮ ਇੰਨਾ ਜ਼ਿਆਦਾ ਹੈ ਨਹੀਂ ਸੀਗਾ, ਅੱਜ ਕੱਲ੍ਹ ਬਹੁਤ ਜ਼ਿਆਦਾ ਟ੍ਰੈਂਡ ਚੱਲਿਆ ਰਾਜਸਥਾਨ ਦੇ ਵਿੱਚ ਵੀ।
ਹੂੰ ਹੂੰ।
ਸੋ ਆਪਣੀ ਗੰਗਾ ਨਗਰ ਦੇ ਵਿੱਚ ਇਹ ਸ਼ਾਪ ਹੈ ਜਿਹਦੇ ਵਿੱਚ ਆਪਾਂ ਮਸ਼ੀਨਾਂ ਰੱਖਦੇ ਵੀ ਆ। ਤੁਹਾਨੂੰ ਇਹ vansun ਦੀ machine ਹੈ,
ਠੀਕ ਹੈ ਜੀ।
vansun ਦੀ machine ਹੈ, ਇਹ 1 HP ਦੀ machine ਹੈ, ਠੀਕ ਹੈ ਜੀ।
ਠੀਕ ਹੈ ਜੀ।
ਇਹ ਆ ਜਿਹੜੀ machine ਹੈ ਇਹ ਕ੍ਰਿਸ਼ਨਾ ਦੀ machine ਹੈ,
ਅੱਛਾ, ਕ੍ਰਿਸ਼ਨਾ ਦੀ, ਉਹ vansun ਦੀ ਹੈ, ਇਹ ਕ੍ਰਿਸ਼ਨਾ ਦੀ ਹੈ।
ਇਹ ਕ੍ਰਿਸ਼ਨਾ ਦੀ ਹੈ ਜੀ।
ਠੀਕ ਹੈ ਜੀ।
ਇਹ 2 HP ਦੀ machine ਹੈ ਜੀ, ਠੀਕ ਹੈ ਜੀ।
ਠੀਕ ਹੈ ਜੀ।
ਇੱਕ machine ਅੰਦਰ ਪਈ ਹੈ ਮੇਰੇ ਕੋਲੇ, ਉਹ ਵੀ vansun ਦੀ, ਇੱਕ vansun ਦੀ machine ਬਾਹਰ ਪਈ ਹੈ।
ਹੂੰ ਹੂੰ
ਤੇ ਇਹ ਭਾਜੀ ਵੀ ਸਾਡੇ ਕੋਲੋਂ ਆਏ ਨੇ vansun company ਤੋਂ।
ਹੂੰ।
ਆਹ ਦੋਨੇ ਸੈਕਿੰਡ ਹੈਂਡ ਹੈ, ਬਾਹਰ ਜਿਹੜੀ machine ਪਈ ਹੈ ਉਹ ਨਵੀਂ machine ਹੈ।
ਠੀਕ ਹੈ ਜੀ। ਠੀਕ ਹੈ ਵੀ ਆਪਣੇ ਕੋਲੇ ਸੈਕਿੰਡ ਹੈਂਡ ਮਸ਼ੀਨਾਂ ਵੀ ਮਿਲ ਜਾਂਦੀਆਂ।
ਸੈਕਿੰਡ ਹੈਂਡ ਵੀ ਮਿਲਦੀਆਂ, ਨਵੀਆਂ ਵੀ ਮਿਲਦੀਆਂ।
ਹੂੰ। ਠੀਕ ਹੈ ਜੀ।
ਹਾਂਜੀ ਹਾਂਜੀ
ਸਭ ਤੋਂ ਪਹਿਲਾਂ ਆਪਾਂ ਨਵੀਂ machine ਹੈ ਜਿਹੜੀ ਉਹ ਵਿਖਾਉਣੇ ਆ ਆਪਣੇ ਦਰਸ਼ਕਾਂ ਨੂੰ ਵੀ ਉਹਦਾ ਕੀਮਤ ਕੀ ਆ, ਉਹਦੀ ਗਾਰੰਟੀ ਵਾਰੰਟੀ ਕੀ ਹੈ, ਹਨਾ।
ਹਾਂਜੀ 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 ਹਾਂਜੀ। ਤੇ ਆਹ machine ਹੈ ਜਿਹੜੀ ਨਵੀਂ machine ਹੈ vansun ਦੀ, ਆਪਣੇ ਕੋਲੋਂ ਮਿਲਦੀ ਹੈ।
ਹੂੰ।
ਤੇ ਆਪਣੇ ਨਾਲ ਭਾਜੀ ਹੁਣੀ ਗੁਰਪ੍ਰੀਤ ਜੀ ਨਾਲ ਨੇ, ਇਹਨਾਂ ਨੇ ਮੈਨੂੰ ਇੱਥੇ ਏਜੰਸੀ ਦਿੱਤੀ ਹੈ ਵੀ ਆਪਾਂ ਇੱਥੇ vansun ਦੇ ਡੀਲਰਸ਼ਿਪ ਲਈ ਆ ਤੇ ਤੁਹਾਨੂੰ ਇਹ machine ਜਿਹੜੀ ਹੈਗੀ ਇੱਥੇ ਮਿਲੂਗੀ।
ਠੀਕ ਹੈ ਜੀ। ਹੂੰ।
ਸਪੇਅਰ ਪਾਰਟ ਵੀ ਇਹਦਾ ਨਾਲ ਇੱਥੇ ਤੁਹਾਨੂੰ ਮਿਲੂਗਾ,
ਇਹਦੇ ਸਪੇਅਰ ਪਾਰਟ ਵੀ ਮਿਲ ਜਾਣਗੇ ਵੀ ਜੇ ਕਿਸੇ ਵੀਰ ਕੋਲੇ ਪਹਿਲਾਂ ਤੋਂ ਹੀ machine ਹੈਗੀ ਆ, ਉਹਨੇ ਸਹੀ ਕਰਾਉਣੀ ਆ ਜਾਂ ਕੁਝ ਸਮਾਨ ਲੈਣਾ, ਹਨਾ, ਠੀਕ ਵੀ ਕਰ ਦਿੰਦੇ ਆ।
ਮਿਲ ਜਾਣਗੇ ਜੀ। ਹਾਂਜੀ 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 ਹਾਂਜੀ, ਠੀਕ ਵੀ ਇੱਥੇ ਕਰ ਦਿੰਨੇ ਆਪਾਂ। ਹਾਂਜੀ, ਰਿਪੇਅਰ ਵੀ ਕਰਦੇ ਆ ਤੇ ਆਪਾਂ ਨੂੰ ਸਪੇਅਰ ਪਾਰਟ ਵੀ ਮਿਲ ਜਾਣਗੇ ਜੀ।
ਠੀਕ ਹੈ ਜੀ। ਹੂੰ। ਤੇ ਹੁਣ ਜੇ ਆਪਾਂ ਆਹ machine ਦੀ ਗੱਲ ਕਰੀਏ, ਇਹ ਆਪਣਾ ਕੀ ਇਹਦਾ ਪ੍ਰਾਈਜ਼ ਰਹੂਗਾ, ਕਿੰਨੀ ਇਹਦੀ ਪਾਵਰ ਹੈ, ਕੀ ਇਹਦੀ ਖਾਸੀਅਤਾਂ ਕੀ ਇਹਦੇ ਵਿੱਚ ਵੀ ਜਿਹੜੀਆਂ ਦੂਜਿਆਂ ਤੋਂ ਆਪਾਂ ਨੂੰ ਅਲੱਗ ਕਰ ਦਿੰਦੀਆਂ?
ਹਾਂਜੀ, ਦੇਖੋ ਜੀ, vansun ਜਿਹੜੀ ਕੰਪਨੀ ਹੈ, ਸ਼ੁਰੂਆਤ ਦੇ ਵਿੱਚ ਸਭ ਤੋਂ ਪਹਿਲਾਂ ਜਿਹੜੀ machine ਦੀ ਸ਼ੁਰੂਆਤ ਹੋਈ ਹੈ ਦੁੱਧ ਕੱਢਣ ਵਾਲੀ, ਤਾਂ ਉਹ vansun ਨੇ ਕੀਤੀ ਹੈ, ਠੀਕ ਹੈ ਜੀ।
ਹੂੰ। ਠੀਕ ਹੈ ਜੀ।
ਉਸ ਤੋਂ ਬਾਅਦ ਬਾਹਰਲੀਆਂ ਕੰਪਨੀਆਂ ਵੀ ਆਈਆਂ, ਠੀਕ ਹੈ ਜੀ, ਤਾਂ ਉਹਨਾਂ ਨੇ ਇੱਥੇ ਐਡ ਕੀਤੀ ਹੈ।
ਹੂੰ।
ਪਲੱਸ ਜਿਹੜਾ ਹੈਗਾ ਇਹਦੀ ਕਿਹੜੀ ਕੀਮਤ ਆ 47,500 ਹੈ।
ਠੀਕ ਹੈ ਜੀ।
ਹਾਂਜੀ, ਤੇ ਜਿਹੜਾ ਵੀ ਬੰਦਾ ਤੁਹਾਡੀ ਵੀਡੀਓ ਸ਼ੇਅਰ ਕਰਕੇ ਆਊਗਾ, ਜਿਵੇਂ ਕਿ ਇਹਨਾਂ ਨੇ ਦੱਸਿਆ ਵੀ ਆਪਾਂ ਉਹਨਾਂ ਨੂੰ ਆਹ dip cup solution, post dip cup plus ਜਿਹੜਾ ਜਿੰਨਾ ਵੀ ਹੈਗਾ ਇਹ machine ਦਾ ਜਿਹੜਾ 1000 ਰੁਪਏ ਦਾ machine ਦਾ ਸਮਾਨ ਹੈ, ਇਹ ਅਸੀਂ ਇਹਨੂੰ ਫ੍ਰੀ ਦੇਵਾਂਗੇ।
ਹੂੰ ਹੂੰ। ਵੀ ਜਿਹੜਾ ਬੰਦਾ ਵੀਡੀਓ ਸ਼ੇਅਰ ਕਰਕੇ ਆਊਗਾ ਉਹਨੂੰ ਆਹ ਡਿਪ ਕੱਪ ਤੇ ਆਹ ਦਵਾਈ, ਇਹ ਕੀ?
ਹਾਂਜੀ ਹਾਂਜੀ ਹਾਂਜੀ, ਪੋਸਟ ਡਿਪ ਸੋਲੂਸ਼ਨ
ਅੱਛਾ, ਇਹ ਨਾਲ ਹੀ ਆਊਗਾ ਇਹਦੇ ਵੀ ਇਹ 1000 ਰੁਪਏ ਦਾ ਸਮਾਨ ਹੈ।
ਇਹ ਨਾਲ ਹੀ ਆਊਗਾ, ਇਹ 1000 ਰੁਪਏ ਦਾ ਆ ਵੀ ਨਾਲ ਹੈ।
ਅੱਛਾ, ਇਹ ਵੀ ਨਾਲ ਹੋਣਗੇ। ਠੀਕ ਹੈ।
ਹਾਂਜੀ ਹਾਂਜੀ ਹਾਂਜੀ,
ਤੇ ਇਹਦੀ ਕੀਮਤ ਆਪਾਂ ਕਿੰਨੀ ਦੱਸੀ ਸੀ ਤੁਸੀਂ?
47,500।
47,500, 1 HP 1 HP motor.
ਹਾਂ, 1 HP motor, ਹਾਂ, ਇੱਕ ਬਕਟ ਨਾਲ, ਇੱਕ ਬਕਟ ਨਾਲ
ਠੀਕ, ਇੱਕ ਬਕਟ ਆਹ ਮਿਲ ਜੂਗਾ ਨਾਲ। ਠੀਕ ਹੈ ਜੀ। ਤੇ ਆਹ ਆਫਰ ਵੀ ਤੁਸੀਂ ਦੇਖ ਸਕਦੇ ਹੋ ਵੀ ਜਿਹੜਾ ਬੰਦਾ ਆਪਣੀ ਵੀਡੀਓ ਸ਼ੇਅਰ ਕਰਕੇ ਆਊਗਾ ਉਹਨੂੰ ਆਹ 1000 ਰੁਪਏ ਦੀ ਜਿਹੜੀ ਕਿੱਟ ਹੈ, ਸਮਾਨ ਹੈ, ਇਹ ਇਹਦੇ ਨਾਲ ਫ੍ਰੀ ਮਿਲੂਗਾ।
ਫ੍ਰੀ ਮਿਲੂ।
ਠੀਕ ਹੈ ਜੀ। ਤੇ ਇਸ ਤੋਂ ਇਲਾਵਾ ਆਪਣੇ ਕੋਲੇ ਕਿਹੜੀਆਂ ਮਸ਼ੀਨਾਂ ਹੋਰ?
ਉਸ ਤੋਂ ਇਲਾਵਾ ਸਾਡੇ ਕੋਲ ਆਹ ਮਸ਼ੀਨਾਂ ਸੈਕਿੰਡ ਹੈਂਡ machine ਹੈ vansun ਦੀ, ਇਹਦੀ ਕੀਮਤ ਹੈਗੀ ਆ 35,000।
ਠੀਕ ਹੈ ਜੀ। ਠੀਕ ਹੈ। ਤੇ ਇਹਦੀ ਉਵੇਂ ਡਿਟੇਲ ਕੀ ਹੈ ਵੀ ਇਹ ਕਿੰਨੇ HP ਹੈ?
ਇਹਦੇ ਨਾਲ 20 ਲੀਟਰ ਦਾ can ਹੈ, ਪਾਈਪਾਂ ਨਵੀਆਂ ਦਵਾਂਗੇ, ਪਲਸੇਟਰ ਨਵਾਂ ਦਵਾਂਗੇ।
ਹੂੰ। ਠੀਕ ਹੈ, ਪਾਈਪਾਂ ਤੇ ਉਹ ਦੂਜਾ ਸਮਾਨ ਨਵਾਂ ਮਿਲ ਜੂਗਾ।
ਹਾਂ, ਪਾਈਪਾਂ ਵਗੈਰਾ ਜਿਹੜੀਆਂ, ਪਲਸੇਟਰ ਹੋ ਗਿਆ, ਠੀਕ ਹੈ ਜੀ, ਕੋਈ ਰਬੜ ਰੂਬੜ ਹੋ ਗਈ ਕੋਈ, ਇਹ ਸਾਰਾ ਨਵਾਂ ਪਾ ਕੇ ਦੇਵਾਂਗੇ। ਤੇ 35,000 ਰੁਪਏ ਇਹਦਾ ਰੇਟ ਹੈ।
ਠੀਕ ਹੈ ਜੀ।
ਜਿਹੜਾ ਬੰਦਾ ਤੁਹਾਡੀ ਵੀਡੀਓ ਸ਼ੇਅਰ ਕਰਕੇ ਆਊਗਾ, ਉਹਨਾਂ ਲਈ ਖਾਸ ਆਫਰ ਹੈ ਜੀ, ਉਹਨਾਂ ਨੂੰ 1000 ਰੁਪਈਆ ਡਿਸਕਾਊਂਟ ਦੇਵਾਂਗੇ।
ਠੀਕ ਹੈ ਜੀ। ਅੱਛਾ, ਇਹ 'ਚ ਵੀ ਆਪਾਂ ਡਿਸਕਾਊਂਟ ਦਵਾਂਗੇ।
ਇਹ 'ਚ ਵੀ ਡਿਸਕਾਊਂਟ ਦੇਵਾਂਗੇ।
ਤੇ ਇਹ ਕਿੰਨੇ HP ਦੀ ਹੈ ਜਿਹੜੀ ਇਹ ਮੋਟਰ ਹੈ?
ਇਹ 1 HP ਦੀ ਹੈ ਜੀ।
1 HP ਦੀ ਇਹ ਹੈ।
ਇਹਦੇ ਨਾਲ ਵੀ ਦੋ ਢੋਲਕੀਆਂ ਲੱਗਣਗੀਆਂ।
ਠੀਕ ਹੈ ਜੀ। ਤੇ ਬਾਕੀ ਇਹਦੇ ਨਾਲ ਤੁਸੀਂ ਜਿਹੜਾ ਸਮਾਨ ਨਵਾਂ ਕਿਹਾ ਸੀ, ਕੀ ਨਵਾਂ ਆਪਾਂ ਨੂੰ ਮਿਲ ਜੂਗਾ ਇਹਦੇ ਨਾਲ?
ਪਲਸੇਟਰ, ਪਾਈਪਾਂ, ਕੋਈ ਰਬੜ ਵਗੈਰਾ ਹੈਗੀ ਆ, ਉਹ ਵੀ ਨਵੀਂ ਪਾ ਕੇ ਦਵਾਂਗੇ।
ਠੀਕ ਹੈ ਜੀ। ਠੀਕ ਹੈ ਜੀ।
ਤੇ ਇਹਦੇ ਨਾਲ ਜਿਹੜੀ ਕੈਨ ਹੈ ਉਹ ਪੁਰਾਣਾ ਹੈ 20 ਲੀਟਰ ਦਾ।
ਠੀਕ ਹੈ, 20 ਲੀਟਰ ਦਾ ਇਹਦੇ ਨਾਲ ਕੈਨ ਆ ਜਾਊਗਾ। 35,000 ਰੁਪਏ ਦੀ ਕੀਮਤ ਹੈ, 1000 ਰੁਪਏ ਡਿਸਕਾਊਂਟ ਇਹ 'ਚ ਵੀ ਮਿਲ ਜੂਗਾ ਜਿਹੜਾ ਬੰਦਾ ਵੀਡੀਓ ਸ਼ੇਅਰ ਕਰਕੇ ਆਊਗਾ।
ਹਾਂਜੀ ਹਾਂਜੀ ਹਾਂਜੀ।
ਤੇ ਇਹ ਜਿਹੜਾ ਪੱਖਾ ਪਿਆ ਇਹ ਕਿਵੇਂ? ਇਹ ਵੀ
ਇਹ ਪੱਖਾ ਹੈ ਜੀ, ਇਹ ਅੱਧੇ ਦੀ ਮੋਟਰ ਹੈ। ਤੇ ਇਹ ਪੱਖਾ ਆਪਾਂ ਬਣਵਾਉਂਦੇ ਆ punjab ਚੋਂ।
ਠੀਕ ਹੈ ਜੀ।
ਠੀਕ ਹੈ ਜੀ। ਤੇ 1.5 ਸਾਲ, ਸੌਰੀ, 1 ਸਾਲ ਦੀ ਇਹਦੀ ਗਾਰੰਟੀ ਹੈ ਮੋਟਰ ਦੀ।
1 ਸਾਲ ਦੀ ਮੋਟਰ ਦੀ ਗਾਰੰਟੀ ਆ।
ਹਾਂਜੀ।
ਇਹ ਆਈਂ ਮਿਲੂਗਾ ਕਿ ਆਪਾਂ ਇਹਦੇ ਨਾਲ ਕੋਈ ਸਟੈਂਡ ਲਾ ਕੇ ਦਿੰਨੇ ਆ?
ਇਹ ਹੈਂਗ ਵੀ ਹੋ ਜਾਂਦਾ, ਇਹਦਾ ਸਟੈਂਡ ਵੀ ਹੈਗਾ ਸਾਡੇ ਕੋਲੇ, ਦੀਵਾਰ ਵਾਲਾ ਸਟੈਂਡ ਹੈਗਾ ਸਾਡੇ ਕੋਲੇ।
ਠੀਕ ਹੈ ਜੀ। ਠੀਕ ਹੈ ਜੀ।
ਜੇ ਚੈਨ ਲਾਉਣੀ ਹੈ ਤਾਂ ਉਹ ਆਪਦੀ ਉਹਨਾਂ ਦੀ ਹੁੰਦੀ ਹੈ। ਠੀਕ ਹੈ ਜੀ। ਇਹ ਹੈਂਗ ਹੋ ਜਾਂਦਾ, ਟਿੱਪਰ ਵੀ ਲੱਗ ਜਾਂਦਾ। ਤੇ ਇਹ 14,000 ਦਾ ਫੈਨ ਹੈ।
ਠੀਕ ਹੈ ਜੀ।
ਜਿਹੜਾ ਬੰਦਾ ਤੁਹਾਡੀ ਵੀਡੀਓ ਸ਼ੇਅਰ ਕਰਕੇ ਆਊਗਾ, 500 ਰੁਪਇਆ ਡਿਸਕਾਊਂਟ ਦਵਾਂਗੇ।
ਇਹਦੇ ਵਿੱਚ ਵੀ ਡਿਸਕਾਊਂਟ ਹੈ ਜੀ, ਜਿਹੜਾ ਬੰਦਾ ਵੀਡੀਓ ਸ਼ੇਅਰ ਕਰਕੇ ਆਊਗਾ 500 ਰੁਪਿਆ ਇਹਦੇ ਵਿੱਚ ਵੀ ਡਿਸਕਾਊਂਟ।
ਬਿਲਕੁਲ ਜੀ।
ਤੇ ਉਵੇਂ ਇਹਦੀ ਕੀਮਤ ਫਿਰ 13,500 ਰੁਪਿਆ ਰਹਿ ਜੂਗੀ।
13,500 ਦੀ। ਹਾਂਜੀ ਹਾਂਜੀ।
ਤੇ ਇਹਦੇ ਕੀ ਮੋਟਰ ਕਿਹੜੀ ਹੈ, ਇਸ ਕਿੰਨੇ HP?
ਅੱਧੇ HP ਦੀ ਮੋਟਰ।
ਅੱਧੇ HP। ਇਹ ਕਿੰਨੇ ਕੁ ਉਵੇਂ ਹਵਾ ਕਿੰਨੀ ਕੁ ਪਰਸੈਂਟ?
45 ਫੁੱਟ ਹਵਾ ਜੀ ਇਹਦੀ, 33 ਇੰਚ ਦਾ ਚੌੜਾ ਹੈ, 33 ਇੰਚ ਦੀ ਚੌੜਾਈ ਹੈ
45 ਫੁੱਟ ਹਵਾ ਜੀ। ਠੀਕ ਹੈ ਜੀ। 33 ਇੰਚ ਦੀ ਚੌੜਾਈ ਆ, 45 ਫੁੱਟ ਤਾਈਂ ਇਹ ਹਵਾ ਦਊਗਾ।
ਹਵਾ।
ਤੇ 13,500 ਇਹਦੀ ਕੀਮਤ ਹੈ ਡਿਸਕਾਊਂਟ ਕਰਕੇ।
ਹਾਂਜੀ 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 ਹਾਂਜੀ।
ਠੀਕ ਹੈ ਜੀ। ਤੇ ਆਹ ਹੁਣ ਜਿਹੜੀ machine ਪਈ ਆ ਆਪਣੇ ਕੋਲੇ?
ਇਹ ਕ੍ਰਿਸ਼ਨਾ ਦੀ machine ਹੈ।
ਠੀਕ ਹੈ ਜੀ।
ਤੇ ਕ੍ਰਿਸ਼ਨਾ ਵਾਲਿਆਂ ਦੀ ਇਹ 2 HP ਦੀ machine ਹੈ। ਇਹਦੇ ਨਾਲ ਤਿੰਨ ਢੋਲਕੀਆਂ ਲੱਗ ਜਾਂਦੀਆਂ।
ਤਿੰਨ ਢੋਲਕਾਂ ਵਾਲੀ ਹੈ ਇਹ, ਉਵੇਂ ਵੀ ਡਬਲ ਹੋ ਗਈ ਹੈ ਨਾ ਇਹ, 2 HP ਹੋ ਗਈ।
ਇਹ ਤਿੰਨ ਢੋਲਕੀਆਂ ਵਾਲੀ machine ਹੈ। ਉਵੇਂ ਵੀ ਡਬਲ ਹੈ, ਇਹ 2 HP ਦੀ ਹੈ।
ਠੀਕ ਹੈ ਜੀ।
ਜਿਹੜੇ ਮੇਰੇ ਵੀਰ ਕੋਲੇ ਜ਼ਿਆਦਾ ਗਾਵਾਂ, ਠੀਕ ਹੈ ਜੀ, ਉਹ ਬੰਦਾ ਇਹ ਪਰਚੇਜ਼ ਕਰ ਸਕਦਾ। ਠੀਕ ਹੈ ਜੀ।
ਠੀਕ ਹੈ ਜੀ।
ਇਹ 45,000 ਦੀ ਸਿੰਗਲ ਢੋਲਕੀ ਨਾਲ ਤੁਹਾਨੂੰ ਦੇਵਾਂਗੇ। ਤੇ ਜਿਹੜਾ ਬੰਦਾ ਤੁਹਾਡੀ ਵੀਡੀਓ ਸ਼ੇਅਰ ਕਰਕੇ ਆਊਗਾ, ਉਹਨੂੰ 1000 ਰੁਪਏ ਡਿਸਕਾਊਂਟ ਇਹ ਚ ਵੀ ਦੇਵਾਂਗੇ।
ਵੀ 44,000 ਦੀ ਰਹਿ ਗਈ। ਤੇ ਜੇ ਬਾਈ ਇਹਦੀ ਆਪਾਂ ਨਵੀਂ ਦੀ ਕੀਮਤ ਦੀ ਗੱਲ ਕਰੀਏ, ਨਵੀਂ ਕਿੰਨੇ ਕੁ ਦੀ ਹੋਊਗੀ ਫਿਰ ਇਹ?
ਹਾਂਜੀ ਹਾਂਜੀ। ਇਹ ਨਵੀਂ ਨੀਅਰ ਅਬਾਊਟ 80 ਤੋਂ 85,000 ਦੀ machine ਹੈ।
ਵੀ 80 ਤੋਂ 85,000 ਦੀ ਜਿਹੜੀ machine ਆ ਆਪਣੇ ਕੋਲੇ, ਉਹ ਇਸ ਟਾਈਮ 44,000 ਦੀ ਆਪਾਂ ਨੂੰ ਮਿਲ ਜੂਗੀ।
ਹਾਂਜੀ, 44,000 ਦੀ ਤੁਹਾਨੂੰ ਮਿਲ ਜਾਣੀ, ਤਿੰਨ ਢੋਲਕੀਆਂ ਲੱਗ ਜਾਣਗੀਆਂ, ਇੱਕ ਨਾਲ ਮਿਲੂਗੀ।
ਤਿੰਨ ਢੋਲਕੀਆਂ ਦੇ ਲੱਗ ਜਾਣੀਆਂ, 2 HP ਵਾਲੀ ਆ, ਇੱਕ ਨਾਲ ਮਿਲ ਜੂਗੀ ਢੋਲਕੀ।
ਹਾਂ, ਠੀਕ ਹੈ।
ਠੀਕ ਹੈ ਜੀ। ਤੇ ਇਸ ਤੋਂ ਇਲਾਵਾ ਆਪਣੇ ਕੋਲੇ ਜਿਵੇਂ ਆਹ ਕੈਨ ਆ ਹਨਾ, ਇਹ ਤਾਂ ਇਹਨਾਂ ਵਾਲੇ ਹੀ ਹੋਣੇ ਆ।
ਇਹ ਕੈਨ ਆ ਜੀ, ਇਹਨਾਂ ਵਾਲੇ ਆਹ ਕੈਨ ਪੁਰਾਣੇ ਆ। ਇਹ ਤਿੰਨ ਮਸ਼ੀਨਾਂ ਇੱਕ ਅੰਦਰ ਪਈ ਆ ਮੇਰੇ ਕੋਲੇ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਜੀ। ਇਸ ਤੋਂ ਇਲਾਵਾ ਮੇਰੇ ਕੋਲੇ ਪ੍ਰੋਮਿਟ ਕੰਪਨੀ ਦੀ machine ਆਂਦੀ ਹੈ।
ਪ੍ਰੋਮਿਟ।
ਪ੍ਰੋਮਿਟ ਕੰਪਨੀ ਦੀ machine ਆਂਦੀ ਹੈ, ਉਹਨਾਂ ਦੀ ਵੀ ਇੱਕ machine ਆਂਦੀ ਹੈ, ਉਹ 43,000 ਉਹਦੀ ਕੀਮਤ ਹੈ। ਜਿਹੜਾ ਬੰਦਾ ਤੁਹਾਡੀ ਵੀਡੀਓ ਸ਼ੇਅਰ ਕਰਕੇ ਆਊਗਾ, 1000 ਰੁਪਈਆ ਡਿਸਕਾਊਂਟ ਉਹਨੂੰ ਉਹ ਚ ਵੀ ਦਵਾਂਗੇ।
ਠੀਕ ਹੈ ਜੀ।
1 HP ਦੀ machine ਹੈ,
ਨਵੀਂ machine 43,000 ਦੀ ਆ।
43,000 ਦੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਉਹ ਮੇਰੇ ਕੋਲ ਇਸ ਟਾਈਮ ਖਤਮ ਹੋ ਚੁੱਕੀ ਹੈ, ਸੇਲ ਆਊਟ ਹੋ ਗਈ।
ਠੀਕ ਹੈ ਜੀ।
ਠੀਕ ਹੈ ਜੀ। ਉਸ ਤੋਂ ਇਲਾਵਾ ਤੁਸੀਂ ਇੱਧਰ ਆਓਗੇ, ਜਿਵੇਂ ਕਿਸੇ ਨੇ ਪਾਰਟਸ ਲੈਣੇ ਆ ਮਸ਼ੀਨਾਂ ਦੇ, ਠੀਕ ਹੈ ਜੀ, ਆਹ ਲਾਈਨਰ ਸੈੱਟ ਹੈ ਪ੍ਰੋਪਰ ਪ੍ਰੋਮਿਟ ਦਾ ਹੀ ਲਾਈਨਰ ਸੈੱਟ ਹੈ, ਪ੍ਰੋਮਿਟ ਕੰਪਨੀ ਦਾ।
ਠੀਕ ਹੈ ਜੀ। ਇਹ ਪ੍ਰੋਮਟ ਦੇ ਆ।
ਠੀਕ ਹੈ ਜੀ, ਇਹ ਪ੍ਰੋਮਿਟ ਦੇ ਹੈ ਜੀ।
ਠੀਕ ਹੈ ਜੀ।
ਕਿਸੇ ਨੇ ਲੈਣੇ ਹੋਣ ਇਹ ਵੀ ਆ ਜਾਂਦੇ ਆ, vansun ਦੇ ਵੀ ਲੱਗ ਜਾਣਗੇ, ਜਿਹਦੇ ਵੀ ਚਾਹੇ ਆਪਾਂ ਲੱਗ ਸਕਦੇ ਆ। ਠੀਕ ਹੈ ਜੀ।
ਠੀਕ ਹੈ ਜੀ।
ਉਸ ਤੋਂ ਇਲਾਵਾ ਕਿਸੇ ਨੇ ਆਹ ਆਪਣਾ ਕਲਾ, ਕਈਆਂ ਦਾ ਖਰਾਬ ਹੋ ਜਾਂਦਾ, ਠੀਕ ਹੈ ਜੀ, ਦੁੱਧ ਕੱਢਣ ਵਾਲਾ ਕਲਾ, ਇਹਦੇ ਵਿੱਚ ਦੁੱਧ ਆਉਂਦਾ ਗਾਂਹ ਜਾਂਦਾ। ਠੀਕ ਹੈ ਜੀ, ਇਹ ਵੀ ਇਹਨਾਂ ਨੂੰ ਮਿਲ ਜੂਗਾ ਇੱਥੇ ਆਪਾਂ ਨੂੰ।
ਠੀਕ ਹੈ ਜੀ।
ਇਹਦੀ ਕੀਮਤ ਹੈਗੀ ਹੈ ਜੀ 1800 ਰੁਪਈਆ।
1800 ਦੀ ਕੀਮਤ ਹੈ। ਇਹ ਕਿਸੇ ਵੀ ਉਹਦੇ ਉੱਤੇ ਫਿੱਟ ਹੋ ਜਾਂਦਾ ਕਿ ਅਲੱਗ-ਅਲੱਗ ਸਾਈਜ਼ ਹੁੰਦੇ ਇਹਦੇ?
ਹਾਂਜੀ ਹਾਂਜੀ, ਕਿਸੇ ਵੀ ਹਾਂ, ਨਹੀਂ ਨਹੀਂ, ਇਹ ਕਿਸੇ ਵੀ machine ਤੇ ਫਿੱਟ ਹੋ ਜਾਂਦਾ, ਯੂਨੀਵਰਸਲ ਕਲਾ ਇਹ।
ਠੀਕ ਹੈ ਜੀ।
ਠੀਕ ਹੈ ਜੀ।
ਠੀਕ ਹੈ ਜੀ।
ਆਹ ਸਾਡੇ ਕੋਲੇ ਐਂਡ ਕੱਪ ਆਉਂਦੇ ਆ, ਜਿਵੇਂ ਮੰਨ ਲਓ ਤਿੰਨ ਥਣੀ ਗਾਂ ਵਾ, ਆਪਾਂ ਤਿੰਨ ਥਣੀ ਗਾਂ ਨੂੰ ਚੋਣਾ ਹੈ, ਠੀਕ ਹੈ ਜੀ, ਤਾਂ ਆਪਾਂ ਨੂੰ ਕੀ ਕਰਨਾ ਪੈਂਦਾ ਵੀ ਜਾਂ ਤਾਂ ਉਹਦੇ ਤੇ ਹੱਥ ਫਸਾਉਣਾ ਪਊਗਾ ਜਾਂ ਕੀ ਕਰਨਾ ਪਊ। ਇਹ ਕਲਾ ਆਹ ਜਿਹੜਾ ਐਂਡ ਕੱਪ ਹੈ, ਤੁਸੀਂ ਉਹਦੇ ਥੱਲੇ ਇਦਾਂ ਕਰਕੇ ਵਿੱਚ ਫਸਾ ਸਕਦੇ ਆ।
ਵੀ ਇਹ ਜਿਹੜਾ machine ਦੇ ਰਿਲੇਟਡ ਹੀ ਹੈ ਸਮਾਨ ਸਾਰਾ।
ਹਾਂਜੀ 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 ਹਾਂਜੀ, ਇਹਦੇ ਨਾਲ ਕੀ ਆ, ਗਾਂ ਆਸਾਨੀ ਨਾਲ ਚੋਈ ਜਾਊਗੀ ਤਿੰਨ ਥਣੀ ਵੀ।
ਠੀਕ ਹੈ।
ਠੀਕ ਹੈ ਜੀ।
ਠੀਕ ਹੈ ਜੀ।
ਆ ਬਾਕੀ ਗਾਵਾਂ ਨੂੰ ਨਵਾਉਣ ਵਾਲੇ ਬੁਰਸ਼ ਹੈ। ਠੀਕ ਹੈ ਜੀ, ਇਹ 300 ਰੁਪਏ ਦਾ ਬੁਰਸ਼ ਹੈ।
ਇਹ
ਹਾਂਜੀ ਹਾਂਜੀ, ਇਹਦੇ ਮਗਰ ਵਾਲ ਲੱਗਦਾ ਪਾਣੀ ਵਾਲਾ।
ਐਂ ਯੂਜ਼ ਹੋਊਗਾ ਨਾ ਇਹਦਾ। ਠੀਕ ਹੈ ਜੀ।
ਠੀਕ ਹੈ ਜੀ, ਹਾਂ, ਪੈਪ ਲੱਗੂਗੀ, ਉਹਤੇ ਵਾਲ ਲੱਗੂਗਾ, ਤੇ ਆ ਜਿਹੜੇ ਆ ਮੋਰੇ ਆ, ਇਹਨਾਂ ਵਿੱਚ ਦੀ ਪਾਣੀ ਆਊਗਾ, ਨਾਲ ਨਾਲ ਪਾਣੀ ਆ।
ਇੱਥੇ ਪਾਈਪ ਲੱਗ ਜੂਗੀ। ਠੀਕ ਹੈ ਜੀ। ਆ ਦਿਖਾਈ ਬਈ ਮਾੜਾ ਜਿਹਾ। ਆ ਜਿਹੜੇ ਮੋਰੇ ਆ ਹਨਾ, ਇਹਨਾਂ ਦੇ ਵਿੱਚ ਦੀ ਪਾਣੀ ਆਊਗਾ ਤੇ ਐਂ ਹੱਥ ਤੇ ਇਹ ਚੜ ਜਾਣਾ ਤੇ ਇੱਥੋਂ ਦੀ ਪਾਈਪ ਲੱਗ ਜਾਣੀ ਹੈ।
ਹਾਂਜੀ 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 ਹਾਂਜੀ
ਠੀਕ ਹੈ ਜੀ। ਇਹ ਬਹੁਤ ਵਧੀਆ ਚੀਜ਼ ਲੱਗੀ ਮੈਨੂੰ।
ਹਾਂਜੀ, ਇਹਦੀ 300 ਰੁਪਈਆ ਕੀਮਤ ਆ।
ਇਹਦੀ ਕੀ ਕੀਮਤ ਹੈ ਵੀਰੇ? ਠੀਕ ਹੈ ਜੀ।
ਜਿਹੜਾ ਬੰਦਾ ਵੀਡੀਓ ਸ਼ੇਅਰ ਕਰਕੇ ਆਊਗਾ 50 ਰੁਪਈਆ ਡਿਸਕਾਊਂਟ ਦਵਾਂਗੇ, ਇਸ 'ਚ ਵੀ ਡਿਸਕਾਊਂਟ ਦਵਾਂਗੇ ਬਿਲਕੁਲ।
ਇਸ 'ਚ ਵੀ ਡਿਸਕਾਊਂਟ ਦੇਤਾ ਆਪਾਂ, ਹਰੇਕ ਕੁੱਲ ਚੀਜ਼ 'ਚ ਡਿਸਕਾਊਂਟ ਹੈ। ਠੀਕ ਹੈ ਜੀ। ਇਹ ਵੀ ਬਹੁਤ ਵਧੀਆ ਗੱਲ ਹੈ ਬਾਈ ਜੀ ਹੋਰਾਂ ਦੀ, ਕਹਿੰਦੇ ਜਿਹੜਾ ਬੰਦਾ ਵੀਡੀਓ ਦੇਖ ਕੇ ਆਊਗਾ ਉਹਨੂੰ ਹਰੇਕ ਚੀਜ਼ 'ਚ ਡਿਸਕਾਊਂਟ ਹੈ।
ਇਹ ਐਨੀਮਲ ਟੇਪ ਹੈ। ਇਹ ਪਸ਼ੂਆਂ ਦੇ, ਜਿਵੇਂ ਆਪਾਂ ਪਸ਼ੂ ਦਾ ਵੇਟ ਕਰਨਾ ਹੈ, ਵੇਟ ਕਰਨਾ ਤਾਂ ਆਪਾਂ ਨੂੰ ਬਹੁਤ ਆਸਾਨ ਹੋ ਜਾਂਦਾ। ਆਪਾਂ ਟੀਕਾ ਲਵਾਉਣਾ ਗਾਂ ਦੇ ਉੱਤੇ, ਆਪਾਂ ਨੂੰ ਇਹ ਨਹੀਂ ਪਤਾ ਲੱਗਦਾ ਵੀ ਇਹ ਗਾਂ ਕਿੰਨੇ ਕੁਇੰਟਲ ਦੀ ਆ ਜਾਂ ਕਿਵੇਂ ਆ, ਜਾਂ ਵੱਛੀ ਆਪਣੀ ਗਰੋਥ ਕਰ ਰਹੀ ਆ ਜਾਂ ਨਹੀਂ ਕਰ ਰਹੀ, ਤਾਂ ਆਪਾਂ ਉਹਨੂੰ ਜਿਹੜਾ ਹੈਗਾ ਇਹਦੇ ਨਾਲ ਵਧੀਆ ਤਰੀਕੇ ਨਾਲ ਜਿਹੜਾ ਹੈਗਾ, ਇਹਦੇ ਅੰਦਰ ਟੇਪ ਆ, ਇਹਨੂੰ ਗਾਂ ਦੇ ਥੱਲੋਂ ਦੀ ਕੱਢ ਕੇ ਆਪਾਂ ਪਾ ਸਕਦੇ ਆ।
ਠੀਕ ਹੈ ਜੀ।
ਇਹਦੇ ਉੱਪਰ ਟੇਪ ਦੇ ਉੱਤੇ ਨਿਸ਼ਾਨ ਆ ਦਿੱਤੇ ਹੋਇਆ।
ਠੀਕ ਹੈ ਜੀ।
ਠੀਕ ਹੈ ਜੀ, ਇੱਥੇ KG ਲਿਖਿਆ ਹੋਇਆ, ਆ ਦੇਖੋ ਤੁਸੀਂ, ਆ KG ਲਿਖਿਆ ਹੋਇਆ, ਸੈਮੀ ਲਿਖਿਆ, ਤੇ ਆ ਇੱਥੋਂ ਜਦੋਂ ਤੁਸੀਂ ਆਓਗੇ, ਜਿਹੜਾ ਕਮਰੋੜ ਦੇ ਉੱਤੇ ਜਿੱਥੇ ਨਿਸ਼ਾਨ ਆ ਗਿਆ, ਮੰਨ ਲਾ 98 ਕਿਲੋ ਦੀ ਹੈ, 95 ਕਿਲੋ ਦੀ ਹੈ, 1000 ਤੱਕ ਹੈਗੀ ਹੈ।
ਆਹ KG ਲਿਖਿਆ, ਸੇਮੀ ਲਿਖਿਆ ਹੋਇਆ ਹਨਾ। ਠੀਕ ਹੈ ਜੀ। ਠੀਕ ਹੈ ਜੀ।
447, 520।
ਵੀ ਇਹ ਐ ਉੱਤੋਂ ਦੀ ਇਹ ਢਿੱਡ ਮਿਣੂਗੀ ਹਨਾ ਗਾਂ ਦਾ?
ਹਾਂ, ਢਿੱਡ ਮਿਣੂਗੀ, ਸਿੱਧਾ weight ਆ ਜਾਊਗਾ।
ਠੀਕ ਹੈ, ਤੇ ਇਹ ਨਾਲ ਹੀ ਇਹਦੇ weight ਲਿਖਿਆ ਹੋਇਆ ਸੇਮੀ ਦੇ ਹਨਾ?
ਨਾਲ ਹੀ weight ਹੈ, ਹਾਂਜੀ ਹਾਂਜੀ।
ਵੀ ਜਿੰਨੇ ਸੇਮੀ ਹੋਇਆ ਓਨਾ weight ਹੋ ਜਾਊਗਾ।
ਹਾਂ, ਨਾਲ ਹੀ weight ਆ ਜਾਊਗਾ।
ਤੇ ਇਹ ਆਪਣੇ ਕੋਲੇ ਕੀ ਕੀ ਕੀਮਤ ਹੈ ਜੀ?
ਇਹ 650 ਰੁਪਏ ਦੀ ਹੈਗੀ ਆ।
ਠੀਕ ਹੈ ਜੀ।
ਜਿਹੜਾ ਬੰਦਾ ਤੁਹਾਡੀ ਵੀਡੀਓ ਸ਼ੇਅਰ ਕਰਕੇ ਆਊਗਾ, 600 ਰੁਪਏ ਦੇਵਾਂਗੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਇਸ ਤੋਂ ਇਲਾਵਾ ਵੀ ਆਪਣੇ ਕੋਲੇ ਕੋਈ ਡੇਅਰੀ ਦੇ ਰਿਲੇਟਡ ਸਮਾਨ ਹੈਗਾ?
ਬਹੁਤ ਸਮਾਨ ਆ ਜੀ, ਤੁਹਾਨੂੰ ਦਿਖਾਉਣਾ।
ਵੀ ਟੋਟਲ ਸਮਾਨ ਮਿਲ ਜੂਗਾ, ਜਿਵੇਂ ਆਪਾਂ ਸ਼ੁਰੂ ਹੀ ਦੱਸਿਆ ਸੀਗਾ ਵੀ ਡੇਅਰੀ ਦੇ ਰਿਲੇਟਡ ਨਿੱਕੇ ਤੋਂ ਨਿੱਕਾ ਤੇ ਵੱਡੇ ਤੋਂ ਵੱਡਾ ਸਮਾਨ ਹੈ ਜਿਹੜਾ ਆਪਣੀ ਸ਼ੋਪ ਤੋਂ ਮਿਲ ਜੂਗਾ।
ਸਾਰਾ ਸਮਾਨ। ਹਾਂਜੀ, ਉਹ ਇੱਥੇ ਅਵੇਲੇਬਲ ਹੈ ਜੀ। ਆ ਹੁਣ ਕੰਨਾਂ ਦੇ ਪਾਉਣ ਵਾਲੇ ਟੈਗ ਹੈ ਜੀ,
ਹੂੰ
ਪਸ਼ੂਆਂ ਦੇ ਕੰਨਾਂ ਦੇ। ਆਪਾਂ ਉਹਨੂੰ ਪਹਿਚਾਨਣਾ ਹੋਵੇ ਵੀ ਇਹ ਗਾਂ ਕਿੰਨੇ ਨੰਬਰ ਆ, ਦਵਾਈ ਦੇਣੀ ਹੈ, ਠੀਕ ਹੈ।
ਹੂੰ
ਘਰੇ ਆਪਣੇ ਕੋਈ ਸੀਰੀ ਰੱਖਿਆ, ਕੋਈ ਲੇਬਰ ਕੰਮ ਕਰਦੀ ਆ, ਆਪਾਂ ਫੋਨ ਤੇ ਕਹਿਣਾ ਵੀ 25 ਨੰਬਰ ਗਾਂ ਨੂੰ ਆਹ ਸਮਾਨ ਦੇ ਦੇ।
ਹੂੰ ਹੂੰ ਠੀਕ ਹੈ ਜੀ।
ਨਹੀਂ ਤਾਂ ਆਪਾਂ ਦੱਸਣਾ ਉਹ ਕਾਲੀ ਗਾਂ, ਚਿੱਟੀ ਡੱਬੀ ਗਾਂ ਕਿਹੜੀ ਆ, ਠੀਕ ਹੈ।
ਹੂੰ ਸਹੀ ਹੈ, ਸਹੀ ਹੈ।
ਤਾਂ ਆਪਾਂ ਸਿੱਧਾ ਉਹਨੂੰ ਦੱਸ ਸਕਦੇ ਹਾਂ।
ਵੀ ਟੈਗ ਵੀ ਆਪਣੇ ਕੋਲੇ ਮਿਲ ਜਾਣਗੇ। ਇਹਨਾਂ ਦੀ ਕੀ, ਇਹ ਪੂਰਾ ਪੈਕਟ ਹੀ ਮਿਲਦਾ ਬਾਈ?
ਮਿਲ ਜਾਣਗੇ। ਇਹ 525 ਰੁਪਏ ਦਾ ਸਮਾਨ ਹੈ।
ਹਾਂ,
ਜਿਹੜਾ ਬੰਦਾ ਤੁਹਾਡੀ ਵੀਡੀਓ ਸ਼ੇਅਰ ਕਰਕੇ ਆਊਗਾ, ਉਹਨੂੰ 500 ਰੁਪਏ ਦਾ ਆਪਾਂ ਇਹ ਦੇ ਦਾਂਗੇ।
ਇਹ ਪੂਰਾ ਪੈਕਟ?
ਹਾਂਜੀ, ਇਹ 25 ਟੈਗ ਹੁੰਦੇ ਜੀ।
ਨਹੀਂ ਤੇ ਇਹਦੇ ਵਿੱਚ ਕਿੰਨੇ ਕਿੰਨੇ ਟੈਗ ਹੁੰਦੇ ਆ? 25 ਟੈਗ ਹੁੰਦੇ ਆ।
ਹਾਂ, 20 ਰੁਪਏ ਦਾ ਟੈਗ ਹੁੰਦਾ ਹੈ।
ਅੱਛਾ, ਵੀ 500 ਦਾ ਹੋ ਗਿਆ, 500 ਦਾ ਪੈਕਟ ਹੋ ਗਿਆ।
20 ਰੁਪਏ ਤੋਂ ਲੈ ਕੇ ਬਾਈ, ਹਾਂ, 500 ਰੁਪਏ ਦਾ ਤੁਹਾਨੂੰ ਦੇ ਦਾਂਗੇ ਜਿਹੜਾ ਬੰਦਾ ਵੀਡੀਓ ਸ਼ੇਅਰ ਕਰਕੇ ਆਊਗਾ।
ਠੀਕ ਹੈ ਜੀ, ਠੀਕ ਹੈ ਜੀ। ਤੇ ਲਓ ਜੀ, ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਇਹ ਜਿਹੜਾ ਸਮਾਨ ਵਿਖਾਇਆ ਸੀ dairyfarm ਦੇ ਰਿਲੇਟਡ ਹਾਰਦਿਕ ਡੇਅਰੀ ਸੋਲਿਊਸ਼ਨ ਦੇ ਉੱਤੇ, ਤੇ ਇਹਦਾ ਆਪਾਂ ਤੁਹਾਨੂੰ ਪ੍ਰਾਈਸ ਵੀ ਦੱਸਿਆ ਤੇ ਬਾਈ ਜੀ ਹੋਰਾਂ ਨੇ ਦੱਸਿਆ ਵੀ ਜਿਹੜਾ ਬੰਦਾ ਸ਼ੇਅਰ ਕਰਕੇ ਆਊਗਾ ਉਹਨੂੰ ਡਿਸਕਾਊਂਟ ਵੀ ਮਿਲੂਗਾ।
ਹਾਂਜੀ ਹਾਂਜੀ।
ਤੇ ਬਾਈ ਜੀ ਇੱਕ ਵਾਰੀ ਆਪਣੀ ਲੋਕੇਸ਼ਨ ਹੋਰ ਦੱਸ ਦਿਓ ਤੇ ਨੰਬਰ ਇੱਕ ਵਾਰੀ ਜ਼ਰੂਰ ਦੱਸ ਦਿਓ, ਜੇ ਕਿਸੇ ਵੀਰ ਨੇ ਇਹ ਸਮਾਨ ਖਰੀਦਣਾ ਹੋਵੇ ਤਾਂ ਤੁਹਾਡੇ ਨਾਲ ਕੰਟੈਕਟ ਕਰ ਸਕੇ।
ਇਹ ਮੇਰੀ ਲੋਕੇਸ਼ਨ ਹੈਗੀ ਹੈ ਜੀ ਬੱਸ ਸਟੈਂਡ ਤੋਂ 1.5 ਕਿਲੋਮੀਟਰ ਦੂਰ ਪਦਮਪੁਰ ਰੋਡ ਦੇ ਉੱਤੇ, ਅੰਬਿਕਾ ਸਿਟੀ ਦੇ ਬਾਹਰ 47 ਨੰਬਰ ਸ਼ਾਪ ਹੈ।
ਹੂੰ ਠੀਕ ਹੈ ਜੀ। ਹੂੰ
ਤੇ ਮੇਰਾ ਨਾਮ ਰਮਨ ਕੁਮਾਰ ਹੈ ਔਰ ਮੇਰਾ ਨੰਬਰ ਹੈਗਾ 9914430054।
ਹੂੰ
ਇੱਕ ਵਾਰੀ ਫਿਰ ਬੋਲ ਦਿੰਦਾ, 9914430054।
ਠੀਕ ਹੈ ਜੀ।
ਇਹ ਮੇਰਾ ਨੰਬਰ ਹੈ ਜੀ।
ਤੇ ਆਪਾਂ ਇਸੇ ਵੀਡੀਓ ਦੇ ਹੀ ਅਗਲੇ ਪਾਰਟ ਦੇ ਵਿੱਚ ਇੱਕ ਵਾਰੀ ਫੇਰ ਮਿਲਾਂਗੇ, ਕਿਉਂਕਿ ਵੀਡੀਓ ਬਹੁਤ ਲੰਮੀ ਹੋ ਜਾਂਦੀ ਹੈ। ਉਹਦੇ ਵਿੱਚ ਆਪਾਂ ਤੁਹਾਨੂੰ ਮੇਟ ਤੇ ਹੋਰ ਵੀ ਜਿਹੜਾ ਆਪਣਾ ਸਮਾਨ ਰਹਿ ਗਿਆ ਉਹ ਵਿਖਾਵਾਂਗੇ।
ਹਾਂਜੀ, ਫੋਗਰ। ਹਾਂਜੀ।
ਤੇ ਆਪਣੀ ਇਹ ਵੀਡੀਓ ਵਧੀਆ ਲੱਗੀ ਹੋਵੇ ਤਾਂ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤੇ ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ।